ਤੁਹਾਡੇ ਡਿਪਾਰਟਮੈਂਟ ਦਾ ਬਹੁਤ ਜ਼ਿਆਦਾ ਯੋਗਦਾਨ ਇਸ ਪ੍ਰੋਗਰਾਮ ਦੇ ਵਿੱਚ ਸੀ।
ਜੀ।
ਕੀ ਕਹਿਣਾ ਤੁਹਾਡਾ ਅੱਜ?
ਦੇਖੋ, ਪਹਿਲਾਂ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਤਾਂ ਮੀਡੀਆ ਵੀ ਸਪੋਰਟਿਵ ਹੈ, ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪਾਂਸ ਹੈ ਔਰ ਲੋਕ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਆ, ਉਹਨਾਂ ਦੇ ਵਿੱਚ ਵੀ ਆ ਰਿਹਾ। ਮੈਂ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਗਿਆ ਸੀ। ਹੁਸ਼ਿਆਰਪੁਰ ਦੇ ਵਿੱਚ 450 ਪੇਸ਼ੈਂਟ ਇਸ ਵੇਲੇ ਐਡਮਿਟਡ ਆ ਔਰ ਸਾਰੇ ਜਿਹੜੇ ਹੈਗੇ ਆ ਇੱਥੇ ਵੀ ਸਵੇਰੇ ਯੋਗਾ ਕਰਦੇ ਆ। ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਿਵੈਲਪਮੈਂਟ ਦਾ ਹੈ। ਔਰ ਇਹਦੇ ਨਾਲ ਕਾਫੀ, ਮਤਲਬ ਮੈਂ ਕਹੂੰਗਾ ਕਿ ਇੱਕ ਜਿਹੜਾ ਨੈਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ, ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ। ਤੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ, ਜਿਹੜੀਆਂ ਨਸ਼ਾ ਮੁਕਤ ਕਮੇਟੀਆਂ, ਔਰ ਸਾਡੇ ਜਿੰਨੇ ਚੁਣੇ ਹੋਏ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਕੋਈ ਬਹੁਤ ਸਾਰੀਆਂ NGOs ਵੀ ਉਹਨੂੰ ਸਪੋਰਟ ਕਰ ਰਹੀਆਂ, ਬਹੁਤ ਸਾਰੇ ਜਿਹੜੇ ਫਿਲੈਂਥਰੋਪਿਸਟ ਹੈ, ਦਾਨੀ ਸੱਜਣ ਹੈ, ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਤੇ ਓਵਰਆਲ ਜਿਹੜੀ ਸਾਡੀ ਸਾਰੀ ਕੰਪੇਨ ਹੈ, it's on track ਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬੜੀ ਜਲਦੀ ਜਿਹੜਾ ਹੈਗਾ ਉਹ ਇਹਦੇ ਵਿੱਚੋਂ ਕੱਢ ਕੇ, ਇੱਕ ਨੈਗੇਟਿਵਿਟੀ ਚੋਂ ਕੱਢ ਕੇ, ਜਦੋਂ ਨਸ਼ੇ ਕੰਟਰੋਲ ਹੋ ਗਏ ਨਾ ਜੀ, ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ। ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਹੈ ਜੀ, ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੀ ਹੈਗੀ ਆ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੇਬਰਿੰਗ ਸਟੇਟ ਤੋਂ ਉੱਧਰੋਂ ਵੀ ਕੋਈ ਜਿਹੜੇ ਨਸ਼ੇ ਵਗੈਰਾ ਆਉਣੇ, ਮਤਲਬ ਨੇਚਰਲੀ ਜਿਹੜਾ ਆਪਣੇ ਬਾਰਡਰ ਹੈ ਪੋਰਸ ਹੁੰਦੇ ਆ ਉਹ। ਉਹਦੇ ਵਿੱਚ ਵੀ ਬਾਕੀ ਦੀਆਂ ਜਿਹੜੀਆਂ ਦੂਜੀਆਂ ਸਟੇਟਸ ਵੀ, ਹਰਿਆਣੇ ਨੇ ਵੀ, ਹਿਮਾਚਲ ਨੇ ਵੀ, ਉਹਨਾਂ ਨੇ ਵੀ ਟਾਈਟ ਕੀਤਾ ਨਸ਼ਿਆਂ ਦੀ ਸਪਲਾਈ ਤੇ ਵੀ, ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ, ਉਹ ਜੋ ਸਾਡਾ ਸਿਹਤ ਮਹਿਕਮੇ ਦਾ ਹਾਰਮ ਰਿਡਕਸ਼ਨ ਹੈ, ਵੀ ਜਿਹੜੇ ਬੱਚੇ ਸਾਰੇ ਇੱਥੇ ਸਾਡੇ ਕੋਲ ਆਉਂਦੇ, ਅਸੀਂ ਉਹਨਾਂ ਨੂੰ ਘੱਟੋ ਘੱਟ ਟੈਸਟ ਕਰ ਸਕਦੇ ਹਾਂ, ਚਿੱਟੇ ਵਾਲਿਆਂ ਨੂੰ ਗੋਲੀਆਂ ਤੇ ਲਗਾ ਸਕਦੇ ਹਾਂ, ਉਹਦੇ ਨੂੰ ਕਾਲਾ ਪੀਲੀਆ ਨਹੀਂ ਹੋਏਗਾ, ਉਹਨੂੰ HIV AIDS ਦੀ ਬਿਮਾਰੀ ਨਹੀਂ ਹੋਏਗੀ, ਹੋਰ ਕੋਈ ਜਾਨਲੇਵਾ ਬਿਮਾਰੀਆਂ ਨਹੀਂ ਲੱਗਣਗੀਆਂ। ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਆ। ਜਿਹੜਾ ਬੰਦਾ ਨਸ਼ੇ ਕਰਦਾ, ਉਹਨੂੰ ਕੋਈ ਬਿਮਾਰੀ ਵੀ ਢਾਹ ਲੈਂਦੀ ਆ ਉਹਨੂੰ। ਤੇ ਇਹ ਓਵਰਆਲ ਬਹੁਤ ਅੱਛੇ ਗੇਨਸ ਹੈ ਜੀ, ਉਹਦੇ 'ਚ ਹਾਰਮ ਰਿਡਕਸ਼ਨ ਹੋ ਰਹੀ ਹੈ, ਸਟਿਗਮਾ ਰਿਡਕਸ਼ਨ ਹੋ ਰਹੀ ਹੈ ਔਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਵੀ ਹੋ ਰਹੀ ਹੈ ਤੇ ਸਪਲਾਈ ਰਿਡਕਸ਼ਨ ਤਾਂ ਪੁਲਿਸ ਨੇ ਕਰ ਹੀ ਦਿੱਤੀ।
ਸਰ, ਹੈਲਥ
ਹਾਂ, ਬਹੁਤ ਸਾਰੇ ਹੈਗੇ ਆ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਅਸੀਂ ਬਣਾਏ ਆ, ਉਹਦੇ 3.5 ਕਰੋੜ ਲੋਕਾਂ ਨੇ ਇਲਾਜ ਕਰਾਇਆ। ਅੱਜ ਸਾਡਾ ਯੋਗਾ ਦਾ ਸੀਗਾ ਜੀ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਸੀ, ਮੈਂ ਜਲੰਧਰ ਸੀ ਸਵੇਰੇ ਤੇ ਮੈਂ ਸਵੇਰੇ ਤਕਰੀਬਨ 3:30, 4 ਵਜੇ ਦਾ ਸ਼ੁਰੂ ਕੀਤਾ ਹੋਇਆ ਅੱਜ। ਉਹਦੇ 'ਚ 21,000 ਬੰਦੇ, ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ 2.25 ਤੋਂ 2.5 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਔਰ 4581 ਸੈਂਟਰ ਆ ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ ਆ। ਤੇ ਅਗਲੇ ਸਾਲ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਮੁਹੱਲਿਆਂ ਦੇ ਵਿੱਚ ਕਰ ਦਾਂਗੇ ਬਿਮਾਰੀ ਦੀ ਰੋਕਥਾਮ ਲਈ। ਔਰ ਜਿਹੜੇ ਸਾਡੇ ਮੁਹੱਲਾ ਕਲੀਨਿਕ ਆ, ਉਹਦੇ ਵਿੱਚ ਪਹਿਲਾਂ ਸਾਡੇ ਕੋਲ 36 ਟੈਸਟ ਸੀਗੇ, ਹੁਣ ਅਸੀਂ ਵਧਾ ਦਿੱਤੇ ਉਹਦੇ 38 ਤੋਂ 46 ਕਰਤੇ। ਉਹਦੇ 'ਚ ਹੁਣ ਡੇਂਗੂ ਦਾ ਟੈਸਟ ਵੀ ਹੋ ਰਿਹਾ। ਇਹ ਪਹਿਲੀ ਵਾਰੀ ਹੈ ਜੀ ਕਿ ਮੁਹੱਲਾ ਕਲੀਨਿਕ ਦੇ ਵਿੱਚ ਡੇਂਗੂ ਦਾ ਟੈਸਟ ਹੋਏਗਾ, ਕਾਲੇ ਪੀਲੀਏ ਦੇ ਟੈਸਟ ਹੋਣਗੇ ਦੋਨਾਂ ਦੇ, B and C ਦੇ, ਔਰ ਜਿਹੜਾ HIV ਦਾ ਟੈਸਟ ਹੋ ਰਿਹਾ, ਪ੍ਰੈਗਨੈਂਸੀ ਦਾ ਟੈਸਟ ਹੋ ਰਿਹਾ ਔਰ ਪ੍ਰੈਗਨੈਂਸੀ ਦੀ ਪੂਰੀ ਕੇਅਰ ਕੇ ਚਾਰ ਚੈੱਕਅਪ ਜਿਹੜੇ ਹੈਗੇ ਆ ਮੁਹੱਲਾ ਕਲੀਨਿਕ 'ਚ ਕਰਨਗੇ, ਬੱਚਿਆਂ ਦੀ ਗਰੋਥ ਦੀ ਮੋਨੀਟਰਿੰਗ ਕਰਨਗੇ। ਔਰ ਹੋਰ ਵੀ ਬਹੁਤ ਸਾਰੀਆਂ ਅਸੀਂ ਜਿਹੜੇ ਆਉਣ ਵਾਲੇ ਦਿਨਾਂ 'ਚ ਸਾਡਾ ਹੈਗਾ ਵੀ ਜਿਹੜੀਆਂ ਅਲਟਰਾਸਾਊਂਡ ਸਰਵਿਸਿਜ਼ ਆ ਉਹ ਪਿੰਡਾਂ